ਆਪਾਂ ਨੇ ਕੱਢਣਾ 729 ਦਾ ਅਭਾਜ ਗੁਣਨਖੰਡ ਵਿਧੀ ਰਾਹੀਂ ਵਰਗਮੂਲ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਅਭਾਜ ਗੁਣਨਖੰਡ ਵਿਧੀ ਰਾਹੀਂ ਇਹਦਾ ਉਹ ਵੰਡ ਲੈਂਦੇ ਹਾਂ, ਠੀਕ ਹੈ। ਇਹ ਆ ਗਿਆ 3, ਇੱਥੇ ਆ ਗਿਆ 243, ਇੱਥੇ ਵੀ ਆ ਗਿਆ 3, ਇੱਥੇ ਆ ਗਿਆ 81, ਇੱਥੇ 3 ਆ ਗਿਆ ਫੇਰ, ਇੱਥੇ 27, ਇੱਥੇ 3 ਫੇਰ ਆ ਗਿਆ, ਇੱਥੇ ਆ ਗਿਆ 9, ਇਹ ਫਿਰ 3 ਤੇ ਹੋ ਜੂ, ਇੱਥੇ ਆ ਗਿਆ 3 ਤੇ ਇੱਥੇ 3, 3 ਤੇ ਇੱਥੇ ਆ ਗਿਆ 1, ਠੀਕ ਹੈ। ਇਸ ਤਰ੍ਹਾਂ ਆ ਗਿਆ। ਹੁਣ ਆਪਾਂ ਫਿਰ ਇਹਨੂੰ ਇਸ ਤਰ੍ਹਾਂ ਲਿਖ ਸਕਦੇ ਹਾਂ, 729 is equal to 3 ਗੁਣਾ 3 ਗੁਣਾ 3 ਗੁਣਾ 3 ਗੁਣਾ 3 ਗੁਣਾ 3, ਠੀਕ ਹੈ। ਹੁਣ ਇਹਨੂੰ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ, 3 ਦੀ ਸਕੁਏਅਰ, 3 ਦੀ ਸਕੁਏਅਰ ਗੁਣਾ 3 ਦੀ ਸਕੁਏਅਰ, ਠੀਕ ਹੈ। ਹੁਣ ਨੈਕਸਟ ਤੇ 729 ਦਾ 29 ਨੂੰ ਹੁਣ ਲਿਖ ਸਕਦੇ ਹਾਂ 3 ਗੁਣਾ 3 ਗੁਣਾ 3 ਦੀ ਸਕੁਏਅਰ, ਤੇ 729 ਦਾ ਵਰਗਮੂਲ ਇਸ ਤਰ੍ਹਾਂ ਲਿਖ ਸਕਦੇ ਹਾਂ ਤੇ ਇਸ ਤਰ੍ਹਾਂ ਆ ਜਾਊਗਾ 3 ਗੁਣਾ 3 ਗੁਣਾ 3 ਦੀ ਹੋਲ ਸਕੁਏਅਰ, ਠੀਕ ਹੈ। ਇਸ ਤਰ੍ਹਾਂ ਆ ਗਿਆ 729 ਦਾ ਵਰਗਮੂਲ is equal to 3 ਗੁਣਾ 3 ਗੁਣਾ 3, ਠੀਕ ਹੈ। ਇਹ ਆ ਗਿਆ 27 ਆਨਸਰ।